ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਕੀ ਮਿਹਨਤ ਹੀ ਸਫਲਤਾ ਦੀ ਕੁੰਜੀ ਹੈ, ਕੀ ਪੈਸਾ ਮਿਹਨਤ ਦੇ ਨਾਲ, ਕੰਮ ਕਰਨ ਦੇ ਨਾਲ ਆਉਂਦਾ ਹੈ, ਤੇ ਜਾਂ ਫਿਰ ਕੀ ਕੰਮ ਸਾਨੂੰ ਕਰਨਾ ਚਾਹੀਦਾ ਜਿਹਦੇ ਨਾਲ ਸਾਡੇ ਜੀਵਨ ਦੇ ਵਿੱਚ ਪੈਸਾ ਤੇ ਸੁੱਖ ਸ਼ਾਂਤੀ ਵੀ ਆਵੇ ਤੇ ਮਨ ਨੂੰ ਸ਼ਾਂਤੀ ਵੀ ਮਿਲੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਇੱਕ ਮੋਟੀਵੇਸ਼ਨਲ ਵੀਡੀਓ ਆ। ਇਹਦੇ ਲਈ ਤੁਸੀਂ ਜੇ ਦੂਜੀਆਂ ਚੀਜ਼ਾਂ ਦੇ ਨਾਲ ਜੋੜੋ, ਇਹ ਮੋਟੀਵੇਸ਼ਨਲ ਵੀਡੀਓ ਆ, ਕਿਉਂਕਿ ਜਿਹੜਾ ਪੈਸਾ ਇਹ ਹਰੇਕ ਮਨੁੱਖ ਦੀ ਅੱਜ ਦੀ ਸਭ ਤੋਂ ਪਹਿਲੀ ਲੋੜ ਹੈ। ਜੇ ਕੋਈ ਪ੍ਰਮਾਤਮਾ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਤਾਕਤਵਰ ਕੋਈ ਚੀਜ਼ ਹੈ ਜਾਂ ਫਿਰ ਲੋੜਵੰਦ ਚੀਜ਼ ਹੈ। ਜਿਵੇਂ ਆਪਾਂ ਪ੍ਰਮਾਤਮਾ ਨੂੰ ਚਾਹੁੰਦੇ ਹਾਂ, ਉਵੇਂ ਚ ਕਰੀ ਆਪਾਂ ਪੈਸੇ ਨੂੰ ਵੀ ਚਾਹੁੰਦੇ ਹਾਂ। ਪਰ ਪੈਸਾ ਦੋਸਤੋ ਆਉਂਦਾ ਕਿਉਂ ਨਹੀਂ ਹੈਗਾ? ਹਰ ਇੱਕ ਵਿਅਕਤੀ ਦੀ ਇਹੀ ਸਮੱਸਿਆ ਕਿ ਮੇਰੇ ਕੋਲ ਪੈਸਾ ਆ ਕਿਉਂ ਨਹੀਂ ਰਿਹਾ ਹੈਗਾ। ਆਪਾਂ ਇੱਕ ਚੀਜ਼ ਦੇ ਉੱਤੇ ਹਮੇਸ਼ਾ ਆਪਾਂ ਨੂੰ ਛੋਟੇ ਬੱਚੇ ਹੁੰਦਿਆਂ ਤੋਂ ਲੈ ਕੇ ਹੀ ਇਹ ਸਿਖਾਈ ਜਾਂਦੀ ਹੈ ਕਿ ਮਿਹਨਤ ਹੀ ਸਫਲਤਾ ਦੀ ਕੁੰਜੀ ਹੈ, ਕਿ ਜੇ ਮਿਹਨਤ ਕਰੋਗੇ ਤਾਂ ਹੀ ਪੈਸਾ ਆਵੇਗਾ, ਜੇ ਆਲਸ ਰੱਖੋਗੇ ਤਾਂ ਪੈਸਾ ਨਹੀਂ ਆਵੇਗਾ, ਤੁਸੀਂ ਕਾਮਯਾਬ ਨਹੀਂ ਹੋਵੋਗੇ। ਕਿਸੇ ਹੱਦ ਤੱਕ ਇਹ ਗੱਲ ਦੋਸਤੋ ਸਹੀ ਹੋ ਸਕਦੀ ਹੈ, ਪਰ ਇਹ ਪੂਰਾ ਸੱਚ ਨਹੀਂ ਹੈਗਾ। ਮਿਹਨਤ ਵੀ ਦੋਸਤੋ, ਜੇ ਤੁਸੀਂ ਕਿਸੇ ਦੇ ਮਗਰ ਲੱਗ ਕੇ ਮਿਹਨਤ ਕਰੋਗੇ, ਜਿਵੇਂ ਜੇ ਆਪਾਂ ਮਿਹਨਤ ਦੀ ਗੱਲ ਕਰੀਏ ਤਾਂ ਮਜ਼ਦੂਰ ਦਿਨ ਰਾਤ ਮਿਹਨਤ ਕਰਦਾ ਹੈ, ਫਿਰ ਤਾਂ ਮਜ਼ਦੂਰ ਹੀ ਸਭ ਤੋਂ ਵੱਧ ਪੈਸੇ ਵਾਲਾ ਹੋਵੇ, ਅਮੀਰ ਹੋਵੇ। ਲੇਕਿਨ ਦੋਸਤੋ, ਫਿਰ ਅਸੀਂ ਕੀ ਕਰੀਏ, ਕਿਸ ਤਰ੍ਹਾਂ ਦੇ ਕੰਮ ਕਰੀਏ ਜਿਹਦੇ ਨਾਲ ਸਾਡੇ ਕੋਲੇ ਪੈਸਾ? ਪਹਿਲੀ ਗੱਲ ਤਾਂ ਦੋਸਤੋ, ਇੱਕ ਚੀਜ਼ ਮੇਰੀ ਧਿਆਨ ਨਾਲ ਸੁਣ ਲਓ, ਜਿਸ ਚੀਜ਼ ਲਈ ਵੀ ਤੁਸੀਂ ਕਿਸੇ ਚੀਜ਼ ਦੇ ਮਗਰ ਭੱਜੋਗੇ, ਉਹ ਤੁਹਾਡੇ ਤੋਂ ਦੂਰ ਨੂੰ ਦੌੜੇਗੀ। ਤੁਸੀਂ ਹਾਏ ਪੈਸਾ, ਹਾਏ ਪੈਸਾ ਕਰੋਗੇ, ਪੈਸੇ ਦੇ ਮਗਰ ਦੌੜੋਗੇ ਤਾਂ ਪੈਸਾ ਤੁਹਾਤੋਂ ਦੂਰ ਦੌੜੇਗਾ। ਹਾਂ, ਅਗਰ ਤੁਸੀਂ ਇਸ ਗੱਲ ਦੇ ਵਿੱਚੋਂ ਧਿਆਨ ਛੱਡ ਕੇ ਕਿ ਪੈਸਾ ਮੇਰੇ ਕੋਲ ਆਉਂਦਾ ਜਾਂ ਨਾ ਆਉਂਦਾ, ਆਪਾਂ ਆਪਣਾ ਕਰਮ ਕਰਾਂਗੇ, ਆਪਣਾ ਕੰਮ ਕਰਾਂਗੇ, ਫਿਰ ਤੁਸੀਂ ਦੇਖਿਓ ਕਿ ਪੈਸਾ ਕਿਵੇਂ ਤੁਹਾਡੇ ਮਗਰ ਦੌੜਿਆ ਆਊਗਾ। ਪਰ ਕੰਮ ਕਰੀਏ ਕੀ, ਸਾਨੂੰ ਕਰਨਾ ਕੀ ਚਾਹੀਦਾਗਾ ਦੋਸਤੋ? ਹੁਣ ਸਭ ਤੋਂ ਵੱਡਾ ਸਵਾਲ ਤਾਂ ਇਹ ਪੈਦਾ ਹੁੰਦਾਗਾ ਕਿ ਅਸੀਂ ਕਿਹੋ ਜਿਹਾ ਕੰਮ ਕਰੀਏ। ਦੋਸਤੋ, ਕੰਮ ਦੀ ਜੇ ਤੁਸੀਂ ਧਿਆਨ ਨਾਲ ਨਿਗਾਹ ਮਾਰ ਕੇ ਦੇਖੋ, ਜਿਹੜਾ ਕੰਮ ਤੁਹਾਡੇ ਦਿਲ ਦੇ ਨੇੜੇ ਆ, ਜਿਹੜਾ ਕੰਮ ਕਰਕੇ ਤੁਹਾਨੂੰ ਸ਼ਾਂਤੀ ਮਿਲਦੀ ਆ, ਜਿਹੜਾ ਕੰਮ ਕਰਕੇ ਤੁਹਾਨੂੰ ਆਨੰਦ ਆਉਂਦਾ ਹੈ, ਜਿਹੜਾ ਕੰਮ ਤੁਹਾਨੂੰ ਕਰਨਾ ਆਉਂਦਾ ਹੈ, ਉਹ ਕੰਮ ਕਰੋਗੇ ਤਾਂ ਤੁਹਾਨੂੰ ਕੋਈ ਕਾਮਯਾਬ ਹੋਣ ਤੋਂ ਰੋਕ ਨਹੀਂ ਸਕਦਾ। ਪਰ ਜਦੋਂ ਅਸੀਂ ਕਿਸੇ ਦੇ ਪਿੱਛੇ ਲੱਗ ਕੇ, ਕਿਸੇ ਦੀ ਨਕਲ ਮਾਰ ਕੇ, ਉਹ ਫਲਾਨਾ ਫਲਾਨੇ ਕੰਮ ਦੇ ਵਿੱਚ ਕਾਮਯਾਬ ਹੋ ਗਿਆ, ਫਲਾਨਾ ਪ੍ਰਾਪਰਟੀ 'ਚ ਕਾਮਯਾਬ ਹੋ ਗਿਆ, ਫਲਾਨਾ ਉਹ ਚੀਜ਼ 'ਚ ਕਾਮਯਾਬ ਹੋ ਗਿਆ, ਤੁਸੀਂ ਕਦੇ ਵੀ ਦੋਸਤੋ ਕਾਮਯਾਬ ਨਹੀਂ ਹੋਵੋਗੇ, ਪੈਸਾ ਤੁਹਾਡੇ ਨੇੜੇ ਨਹੀਂ ਆਵੇਗਾ। ਸਾਨੂੰ ਹਮੇਸ਼ਾ ਇੱਕ ਅਗਰ ਆਪਾਂ ਆਪਣੇ ਬੈਠ ਕੇ ਦਿਮਾਗ ਦੇ ਨਾਲ, ਮਨ ਦੇ ਨਾਲ, ਆਪਣੇ ਆਪ ਦੇ ਨਾਲ ਆਪਾਂ ਗੱਲ ਕਰੀਏ ਕਿ ਆਖਰ ਉਹ ਕਿਹੜਾ ਕੰਮ ਹੈ ਜਿਹੜਾ ਕੰਮ ਕਰਕੇ ਮੈਨੂੰ ਆਨੰਦ ਆਉਂਦਾ, ਜਿਹੜਾ ਕੰਮ ਕਰਕੇ ਮੈਨੂੰ ਆਪਣੀ ਸ਼ਾਂਤੀ ਮਿਲਦੀ ਆ, ਇੱਕ ਮਤਲਬ ਆਪਣੇ ਆਪ ਨੂੰ ਨਹੀਂ ਖੁਸ਼ੀ ਹੁੰਦੀ ਆ, ਉਹ ਕੰਮ ਨੂੰ ਪਕੜ ਲਓ ਦੋਸਤੋ। ਤੁਹਾਨੂੰ ਕੋਈ ਦੁਨੀਆ ਦੀ, ਕਿਉਂਕਿ ਉਹ ਕੰਮ ਦੇ ਵਿੱਚ ਤੁਹਾਡੇ ਦਿਲ ਦੀ ਲਗਨ ਹੋਊਗੀ, ਉਹ ਕੰਮ ਤੁਸੀਂ ਪੂਰਾ ਮਤਲਬ ਨਾ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਦੋਸਤੋ ਕਿ ਜਿਸ ਕੰਮ ਦੇ ਲਈ ਜਦੋਂ ਤੁਸੀਂ ਕੁਝ ਚਾਹੋਗੇ ਨਾ, ਤਾਂ ਆ ਜਿਹੜੀ ਕਾਇਨਾਤ ਹੈ, ਜਿਹੜਾ ਬ੍ਰਹਿਮੰਡ ਹੈ, ਇਹ ਤੁਹਾਡੀ ਉਸ ਕੰਮ ਨੂੰ ਪੂਰਾ ਕਰਨ ਦੇ ਲਈ ਤਤਪਰ ਹੋ ਜਾਂਦਾ। ਸਾਰਾ ਬ੍ਰਹਿਮੰਡ ਤੁਹਾਡੇ ਲਈ ਇੱਕ ਤਰ੍ਹਾਂ ਮਤਲਬ ਤੁਹਾਡੇ ਕੰਮ ਦੇ ਵਿੱਚ ਤੁਹਾਡਾ ਸਹਾਇਤਾ ਕਰਨ ਲੱਗ ਜਾਂਦਾ ਹੈ। ਆ ਗਿਆ ਜੀ, ਆ ਗਿਆ, ਆ ਗਿਆ। ਉਹ ਕੰਮ ਦੇ ਵਿੱਚ ਬ੍ਰਹਿਮੰਡ ਵੀ ਤੁਹਾਡੀ ਮਦਦ ਕਰਦਾ, ਪ੍ਰਮਾਤਮਾ ਵੀ ਕੰਮ ਤੁਹਾਡੀ ਮਦਦ ਕਰਦਾ ਹੈ। ਤੇ ਤੁਸੀਂ ਜਦੋਂ ਇਸ ਤਰ੍ਹਾਂ ਦਾ ਕੰਮ ਆਪਣੇ ਆਤਮਾ ਦੀ ਆਵਾਜ਼ ਦੇ ਨਾਲ ਕਰੋਗੇ। ਹੁਣ ਦੋਸਤੋ ਮੈਂ ਥੋੜੀ ਜਿਹੀ ਉਦਾਹਰਨ ਦੇ ਦਿਆਂ ਤੁਹਾਨੂੰ। ਮੈਂ ਸੋਸ਼ਲ ਮੀਡੀਆ ਦਾ ਕੰਮ ਕਰਦਾ, ਮੈਂ ਪ੍ਰਾਪਰਟੀ ਦਾ ਕੰਮ ਕਰਦਾ, ਮੈਂ 1990 ਤੋਂ ਪ੍ਰਾਪਰਟੀ ਦਾ ਕੰਮ ਕਰਦਾ। ਮੈਨੂੰ ਪ੍ਰਾਪਰਟੀ ਦਾ ਕੰਮ ਆਉਂਦਾ ਹੈ ਔਰ ਮੈਨੂੰ ਕੰਮ ਕਰਕੇ ਆਨੰਦ ਆਉਂਦਾ ਹੈ। ਮੈਨੂੰ ਕੋਈ ਜ਼ਰੂਰੀ ਨਹੀਂ ਕਿ ਮੈਂ ਪੈਸਿਆਂ ਲਈ ਕੰਮ ਕਰਦਾ, ਮੈਨੂੰ ਇਹ ਕੰਮ ਕਰਕੇ ਦੋਸਤੋ ਆਨੰਦ ਆਉਂਦਾ ਹੈ। ਮੇਰਾ ਮਨ ਕਰਦਾ ਹੈਗਾ ਕਿ ਮੈਂ ਇਹੋ ਕੰਮ ਕਰਾਂ, ਪ੍ਰਾਪਰਟੀ ਦਾ ਕੰਮ ਕਰਾਂ, ਜਾਂ ਫਿਰ ਮੈਨੂੰ ਸੋਸ਼ਲ ਮੀਡੀਆ ਦੇ ਉੱਪਰ ਦੋਸਤੋ ਕੰਮ ਕਰਕੇ ਆਨੰਦ ਆਉਂਦਾ ਹੈਗਾ। ਮੇਰੇ 6 ਚੈਨਲ ਮੋਨੇਟਾਈਜ਼ ਨੇ, ਸੱਤਵਾਂ ਹੁਣੇ ਹੁਣੇ ਹੋਇਆਗਾ। ਮਤਲਬ ਕਾਰਨ ਕੀ ਆ, ਕਹਿਣ ਦਾ ਭਾਵ ਕੀ ਆ, ਇਹ ਕੰਮ ਨੂੰ ਮੈਂ ਦਿਲੋਂ ਕਰਦਾ। ਜਦੋਂ ਮੈਂ ਇੱਥੋਂ ਬੋਲਦਾ, ਜਦੋਂ ਮੈਂ ਇੱਥੋਂ ਨਿਕਲੀ ਹੋਈ ਆਵਾਜ਼ ਹੈ ਮੇਰੀ ਨਾ, ਤਾਂ ਉਹ ਤੁਹਾਨੂੰ ਉਹ ਪ੍ਰਭਾਵਿਤ ਕਰਦੀ ਹੈ। ਲੇਕਿਨ ਜੇ ਮੈਂ ਇਧਰੋਂ ਪੜ੍ਹ ਕੇ, ਜੇ ਮੈਂ ਇੱਥੋਂ ਮੋਬਾਈਲ ਤੋਂ ਦੇਖ ਕੇ ਕੁਝ ਬੋਲਣ ਦੀ ਕੋਸ਼ਿਸ਼ ਕਰੂੰਗਾ, ਜੇ ਮੈਂ ਇਹ ਕੋਸ਼ਿਸ਼ ਕਰੂੰਗਾ ਕਿ ਫਲਾਨੇ ਦੀ ਆਹ ਵੀਡੀਓ ਚੱਲ ਗਈ, ਫਲਾਨੇ ਦੀ ਆਹ ਵੀਡੀਓ ਵਾਇਰਲ ਹੋ ਗਈ, ਕਦੇ ਮੇਰੀ ਵੀਡੀਓ ਜਾਂ ਮੇਰਾ ਕੋਈ ਕੰਮ ਨਹੀਂ ਚੱਲੇਗਾ, ਕਿਉਂਕਿ ਉਹ ਮੈਂ ਨਕਲ ਮਾਰ ਰਿਹਾ ਹੋਊਂਗਾ। ਸੋ ਮੇਰਾ ਕਹਿਣ ਦਾ ਭਾਵ ਦੋਸਤੋ, ਮੈਂ ਮੋਟੀ ਮੋਟੀ ਗੱਲ ਕਰਦਾ ਨਾ ਜਟ ਕੇ ਸੌਦੇ ਦੇ ਨਾਲ, ਕਿ ਕੰਮ ਉਹ ਕਰੋ ਜਿਹੜਾ ਕੰਮ ਤੁਹਾਨੂੰ ਆਉਂਦਾ ਹੈ, ਤੁਹਾਡੇ ਦਿਲ ਦੇ ਨੇੜੇ ਆ, ਔਰ ਪੈਸਾ ਤੁਹਾਨੂੰ ਆਪਣੇ ਆਪ ਲੱਭ ਕੇ ਆਵੇਗਾ, ਪੈਸਾ ਤੁਹਾਡੇ ਮਗਰ ਫਿਰੇਗਾ। ਲੇਕਿਨ ਜੇ ਤੁਸੀਂ ਸਕੀਮਾਂ ਬਣਾ ਕੇ, ਇਹ ਨਹੀਂ ਮੈਂ ਕਹਿੰਦਾ ਕਿ ਸਕੀਮਾਂ ਨਾ ਬਣਾਓ, ਬਣਾਓ ਜ਼ਰੂਰ, ਪਰ ਜੇ ਤੁਸੀਂ ਕਿਸੇ ਦੀਆਂ ਨਕਲਾਂ ਮਾਰ-ਮਾਰ ਪੈਸਾ ਲੱਭਣ ਦੀ ਕੋਸ਼ਿਸ਼ ਕਰੋਗੇ, ਤੁਸੀਂ ਇਦਾਂ ਢੰਗ, ਪੁੱਠੇ ਸਿੱਧੇ ਢੰਗ ਤਰੀਕੇ ਕਰਕੇ ਪੈਸੇ ਨੂੰ ਲੱਭਣ ਦੀ ਕੋਸ਼ਿਸ਼ ਕਰੋਗੇ, ਉਹ ਤੁਹਾਨੂੰ ਨਹੀਂ ਲੱਭੇਗਾ। ਤੁਸੀਂ ਆਪਣੇ ਦਿਲ ਦੀ ਆਵਾਜ਼ ਦੇ ਨਾਲ ਤੇ ਮਨ ਦੀ ਆਵਾਜ਼ ਦੇ ਨਾਲ ਦੋਸਤੋ ਕੰਮ ਕਰੋ, ਤੁਹਾਨੂੰ ਕੋਈ ਕਾਮਯਾਬ ਹੋਣ ਤੋਂ ਨਹੀਂ ਰੋਕ ਸਕਦਾ। ਅੱਜ ਮੈਂ ਥੋੜਾ ਬੋਲ ਖਰਾਬ ਹੈ ਤੇ ਜਲਦੀ ਦੇ ਵਿੱਚ ਵੀਡੀਓ ਨੂੰ ਸਮਾਪਤ ਕਰਦਾ। ਤੇ ਦੋਸਤੋ, ਮੈਂ ਕੋਸ਼ਿਸ਼ ਕਰੂੰਗਾ ਕਿ ਮੋਟੀਵੇਸ਼ਨਲ ਵੀਡੀਓ ਮੌਕੇ ਮੌਕੇ ਤੇ ਤੁਹਾਡੇ ਨਾਲ ਸਾਂਝੀ ਕਰਦਾ ਰਹਾਂਗਾ। ਤੇ ਤੁਸੀਂ ਜਿਵੇਂ ਬਾਕੀ ਪਿਆਰ ਦਿੰਦੇ ਹੋ, ਇੱਥੇ ਵੀ ਪਿਆਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।